Hello friends, welcome to my channel Study All in One. ਕੀ ਹਾਲ ਚਾਲ ਹੈ ਤੁਹਾਡਾ? ਤਾਂ ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ 5994 ਵਾਲੇ ਸਾਥੀ, ਜਿਨ੍ਹਾਂ ਨੂੰ ਆਫਰ ਲੈਟਰ ਨੇ ਜਿਹੜੇ ਉਹ ਮਿਲ ਚੁੱਕੇ ਨੇ, ਉਹ ਮੈਡੀਕਲ ਕਰਵਾ ਕੇ ਜਿਹੜੇ ਆਪਣੇ ਬੀਪੀਓ ਆਫਿਸ ਦੇ ਵਿੱਚ ਜਾ ਰਹੇ ਨੇ, ਠੀਕ ਹੈ। ਬੀਪੀਓ ਆਫਿਸ ਦੇ ਵਿੱਚ ਕੀ ਕੀ ਫਾਈਲ ਲੈ ਕੇ ਜਾਣੀ ਹੈ ਤੁਸੀਂ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਠੀਕ ਹੈ। ਮੈਡੀਕਲ ਦੇ ਵਿੱਚ ਕੀ ਫਾਈਲ ਲੈ ਕੇ ਜਾਣੀ ਸੀ, ਉਹ ਵੀਡੀਓ ਮੈਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਗੱਲ ਕਰ ਚੁੱਕੇ ਹਾਂ। ਅਤੇ ਹੁਣ ਬੀਪੀਓ ਆਫਿਸ ਦੇ ਵਿੱਚ ਜਿਹੜੀ ਤੁਸੀਂ ਫਾਈਲ ਹੈ ਜਿਹੜੀ ਉਹ ਲੈ ਕੇ ਜਾਣੀ ਹੈ, ਤਾਂ ਉਸ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਮੈਡੀਕਲ ਜਿਵੇਂ ਹੀ ਹੁੰਦਾ ਰਹੂਗਾ ਤੁਹਾਡਾ, ਤਾਂ ਓਰੀਜਨਲ ਹੈ ਜਿਹੜਾ ਉਹ ਉਸ ਦੀਆਂ ਤੁਸੀਂ ਕਲਰਡ ਫੋਟੋ ਕਾਪੀ ਕਢਵਾ ਕੇ ਆਪਣੇ ਕੋਲ ਰੱਖ ਸਕਦੇ ਹੋ ਅਤੇ ਮੈਡੀਕਲ ਜਿਹੜਾ ਓਰੀਜਨਲ ਹੈ ਉਹ ਤੁਹਾਡਾ ਫਾਈਲ ਦੇ ਵਿੱਚ ਲੱਗੂਗਾ, ਬੀਪੀਓ ਆਫਿਸ ਹੈ ਜਿਹੜਾ ਉਹ ਜਮ੍ਹਾਂ ਹੋਊਗਾ, ਠੀਕ ਹੈ ਜੀ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਬੀਪੀਓ ਆਫਿਸ ਦੇ ਵਿੱਚ ਆਪਾਂ ਕੀ ਫਾਈਲ ਲੈ ਕੇ ਜਾਣੀ ਹੈ, ਕਿਹੜੇ ਕਿਹੜੇ ਡਾਕੂਮੈਂਟਸ ਉਸ ਦੇ ਵਿੱਚ ਲੱਗਣਗੇ। ਤਾਂ ਸਭ ਤੋਂ ਪਹਿਲਾਂ ETT 5994 ਵਾਲਿਆਂ ਕੋਲ ਇਹ ਵੀਡੀਓ ਜਿਹੜੀ ਉਹ ਪਹੁੰਚਾ ਦਿਓ, ਤਾਂ ਜੋ ਉਹਨਾਂ ਦੀ ਮਦਦ ਹੈ ਜਿਹੜੀ ਹੋ ਸਕੇ। ਤਾਂ ਆਪਾਂ ਗੱਲ ਕਰਦੇ ਹਾਂ ਬੀਪੀਓ ਆਫਿਸ joining ਫਾਈਲ ਕਿਹੜੀ, ਕੀ ਕੀ ਡਾਕੂਮੈਂਟ ਉਸ ਦੇ ਵਿੱਚ ਹੋਣਗੇ। ਓਰੀਜਨਲ ਡਾਕੂਮੈਂਟ ਦੀ ਫਾਈਲ ਹੋਊਗੀ ਇਹ। ਸਭ ਤੋਂ ਪਹਿਲਾਂ ਕੀ ਲੱਗਿਆ ਹੋਊਗਾ ਇਸ ਦੇ ਵਿੱਚ? ਬਿਨੈ ਪੱਤਰ 5994 ਐਪਲੀਕੇਸ਼ਨ ਫਾਰਮ, ਠੀਕ ਹੈ। ਐਪਲੀਕੇਸ਼ਨ ਫਾਰਮ ਹੈ ਜਿਹੜਾ ਤੁਸੀਂ ਉਹ ਲਾ ਸਕਦੇ ਹੋ। ਇਸ ਦੇ ਵਿੱਚ ਆਫਰ ਲੈਟਰ ਹੈ ਜਿਹੜਾ ਉਹ ਪੱਕਾ ਲਾਉਣਾ, ਠੀਕ ਹੈ। ਆਫਰ ਲੈਟਰ ਹੈ ਜਿਹੜਾ ਓਰੀਜਨਲ ਕਾਪੀ ਤੁਹਾਨੂੰ ਮਿਲੀ ਹੈ, ਉਹ ਓਰੀਜਨਲ ਕਾਪੀ ਇਸ ਦੇ ਵਿੱਚ ਲੱਗੂਗੀ। ਬੀਪੀਓ ਆਫਿਸ ਦੇ ਚਾਰ ਕਾਪੀਆਂ ਤੁਹਾਨੂੰ ਸ਼ਾਇਦ ਮਿਲੀਆਂ ਹੋਣਗੀਆਂ ਵੀ ਜਿਹੜੀ ਜਿਨ੍ਹਾਂ ਨੂੰ DO office ਤੋਂ ਮਿਲਿਆ, ਜਾਂ ਫਿਰ ਇੱਕ ਕਾਪੀ ਹੀ ਮਿਲੀ ਹੋਊਗੀ, ਤਾਂ ਤੁਸੀਂ ਉਹਨਾਂ ਦੀ ਪ੍ਰਿੰਟ ਕੱਢ ਕੇ ਰੱਖ ਸਕਦੇ ਹੋ ਅਤੇ ਕਲਰਡ ਪ੍ਰਿੰਟ ਕੱਢ ਕੇ ਰੱਖ ਸਕਦੇ ਹੋ ਅਤੇ ਓਰੀਜਨਲ ਜਿਹੜਾ ਉਹ ਇੱਥੇ ਹੀ ਲੱਗੂਗਾ, ਠੀਕ ਹੈ। ਫੀਸ ਦਾ ਪ੍ਰੂਫ ਹੋਊਗਾ ਤੁਹਾਡਾ, ਜਦੋਂ ਤੁਸੀਂ ਪੋਸਟ ਭਰੀ ਹੈ ਉਹਦੀ ਫੀਸ ਦਾ ਪ੍ਰੂਫ ਹੋਊਗਾ। ਸਵੈ ਘੋਸ਼ਣਾ ਪੱਤਰ ਅਸਲ, ਇਹ ਬੀਪੀਓ ਆਫਿਸ ਤੋਂ ਲਿਖਿਆ ਜਾਊਗਾ, ਉੱਥੇ ਹੀ ਲਿਖਿਆ ਜਾਊਗਾ, ਉੱਥੇ ਹੀ ਪੱਤਰ ਨੰਬਰ ਲਾ ਕੇ ਤੁਹਾਨੂੰ ਦੇਣਗੇ ਇਹ, ਠੀਕ ਹੈ। ਉੱਥੇ ਹੀ ਪੱਤਰ ਨੰਬਰ ਲਾ ਕੇ ਤੁਹਾਨੂੰ ਦੇਣਗੇ ਵੀ ਮੈਨੂੰ ਇਸ ਦਿਨ joining ਜਿਹੜੀ ਉਹ ਕਰਵਾਈ ਜਾਵੇ, ਮੇਰਾ ਇਹ ਸਾਰਾ ਕੁਛ ਡਾਟਾ ਹੈ ਜਿਹੜਾ ਉਹ ਸਹੀ ਹੈ, ਠੀਕ ਹੈ। ਤਾਂ ਉੱਥੇ ਤੁਹਾਨੂੰ ਸਵੈ ਘੋਸ਼ਣਾ ਪੱਤਰ ਆਪਣੇ ਆਪ ਭਰ ਕੇ ਸਾਈਨ ਕਰਕੇ ਦੇਣਾ ਪਊਗਾ ਅਤੇ ਮੈਡੀਕਲ ਫਿਟਨੈਸ ਅਸਲ ਸਰਟੀਫਿਕੇਟ ਹੈ ਜਿਹੜਾ ਉਹ ਤੁਹਾਡਾ ਉਸ ਬੀਪੀਓ ਆਫਿਸ ਦੇ ਫਾਈਲ ਦੇ ਨਾਲ ਲੱਗੂਗਾ, ਠੀਕ ਹੈ। ਤੁਸੀਂ ਇਹਨਾਂ ਦੀ ਪ੍ਰਿੰਟ ਕਾਪੀ ਹੈ ਜਿਹੜੀ ਉਹਨਾਂ ਦੀ ਫਾਈਲ ਬਣਾਉਣੀ ਹੈ ਅਤੇ ਓਰੀਜਨਲ ਡਾਕੂਮੈਂਟ ਨੇ ਜਿਹੜੇ ਉਹ ਇੱਕ ਲੈ ਕੇ ਜਾਣੇ ਨੇ, ਕਿਉਂਕਿ ਉਹ ਉੱਥੇ ਵੈਰੀਫਿਕੇਸ਼ਨ ਹੋਊਗੀ ਤੁਹਾਡੀ, ਉੱਥੇ ਤੁਹਾਡੇ ਸਾਰੇ ਜਿਹੜੇ ਡਾਕੂਮੈਂਟ ਨੇ ਉਹ ਚੈੱਕ ਕਰੇ ਜਾਣਗੇ। ਰੀਕਾਸਟ ਸੂਚੀ ਹੈ ਜਿਹੜੀ ਉਹ ਪੇਜ ਜਿਸ 'ਤੇ ਤੁਹਾਡਾ ਨਾਮ ਹੈ ਉਹ ਲੈ ਕੇ ਜਾਣਾ ਅਤੇ ਰਿਜ਼ਲਟ ਹੈ ਜਿਹੜਾ ਉਹ ਵੀ ਲੈ ਕੇ ਜਾਣਾ, ਵੈਸੇ ਉਂਝ ਰੱਖ ਲਿਓ। ਅਤੇ 10th ਦਾ ਸਰਟੀਫਿਕੇਟ ਤੁਹਾਡਾ ਹੋਣਾ ਚਾਹੀਦਾ ਫਾਈਲ ਦੇ ਵਿੱਚ, ਠੀਕ ਹੈ, ਸਾਰੇ। ਅਤੇ ਪਲੱਸ 2 ਦਾ ਹੋਣਾ ਚਾਹੀਦਾ ਅਤੇ ETT ਦੇ ਸਾਰੇ ਸਰਟੀਫਿਕੇਟ ਹੋਣੇ ਚਾਹੀਦੇ ਨੇ, ETT ਦਾ ਕਰੈਕਟਰ ਸਰਟੀਫਿਕੇਟ ਹੋਣਾ ਚਾਹੀਦਾ ਅਤੇ ਟੈਟ ਦਾ ਸਰਟੀਫਿਕੇਟ, PS TET ਜਦੋਂ ਤੁਸੀਂ ਪਾਸ ਕੀਤਾ ਸੀ ਉਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਅਤੇ ਉਚੇਰੀ ਵਿੱਦਿਆ ਦਾ ਸਰਟੀਫਿਕੇਟ ਉਸ ਦੇ ਵਿੱਚ ਹੋਣਾ ਚਾਹੀਦਾ ਕਿ ਤੁਸੀਂ ਕੀ ਹਾਇਰ ਐਜੂਕੇਸ਼ਨ ਕੀਤੀ ਹੈ, ਉਸ ਦਾ ਸਰਟੀਫਿਕੇਟ ਇਸ ਦੇ ਵਿੱਚ ਹੋਣਾ ਚਾਹੀਦਾ ਹੈ। ਅਤੇ ਜਿਹੜਾ ਕਰੈਕਟਰ ਸਰਟੀਫਿਕੇਟ ਹੈ ਪਿੰਡ ਦੇ ਵੱਲੋਂ, ਪਿੰਡ ਦੇ ਜਿਹੜੇ ਸਰਪੰਚ ਹੈ, ਕੋਈ ਨੰਬਰਦਾਰ ਹੈ, ਉਹਨਾਂ ਦੀ ਫੋਟੋ ਸਟੇਟ, ਮਤਲਬ ਫੋਟੋ ਸਟੇਟ ਕਢਵਾ ਕੇ ਉਹਨਾਂ ਦੇ ਵੱਲੋਂ ਇਹ ਭਰਿਆ ਜਾਊਗਾ ਵੀ ਤੁਹਾਡਾ ਕਰੈਕਟਰ ਜਿਹੜਾ ਹੈ ਸਹੀ ਹੈ, ਤਾਂ ਉਹਨਾਂ ਦੀ ਮੋਹਰ ਲੱਗੂਗੀ, ਸਾਈਨ ਹੋਣਗੇ, ਤਾਂ ਉਸਦੇ ਉਹ ਜਿਹੜਾ ਸਰਟੀਫਿਕੇਟ ਹੈ, ਕਰੈਕਟਰ ਸਰਟੀਫਿਕੇਟ, ਪਿੰਡ ਦੇ ਮੋਹਤਬਾਰ ਬੰਦਿਆਂ ਵੱਲੋਂ ਚਾਲ ਚੱਲਣ ਦਾ ਸਰਟੀਫਿਕੇਟ ਹੈ ਜਿਹੜਾ ਉਹ ਲੈ ਕੇ ਜਾਣਾ ਤੁਸੀਂ। ਇਹ ਉਹ ਅੱਗੇ ਆ ਕੇ ਜਾਤੀ ਸਰਟੀਫਿਕੇਟ ਲੈ ਕੇ ਜਾਣਾ, ਆਪਣੀ ਕਾਸਟ ਦਾ ਸਰਟੀਫਿਕੇਟ ਹੈ ਜਿਹੜਾ BC, SC ਵਗੈਰਾ, ਇਹ ਸਰਟੀਫਿਕੇਟ ਹੈ ਜਿਹੜਾ ਉਹ ਲੈ ਕੇ ਜਾਣਾ। ਕੈਟਾਗਰੀ ਆਊਗਾ ਇੱਥੇ, ਕੈਟਾਗਰੀ ਸਰਟੀਫਿਕੇਟ ਕਹਿੰਦੇ ਆ ਇਸ ਨੂੰ ਆਪਾਂ। ਤਾਂ ਪੰਜਾਬ ਵਸਨੀਕ ਦਾ ਜਿਹੜਾ ਪੰਜਾਬ ਰੈਜੀਡੈਂਸ ਦਾ ਸਰਟੀਫਿਕੇਟ ਆ ਉਹ ਲੈ ਕੇ ਜਾਣਾ ਅਤੇ ਆਧਾਰ ਕਾਰਡ ਨਾਲ ਲਾਉਣਾ ਅਤੇ ਵੋਟ ਕਾਰਡ ਵੀ ਤੁਸੀਂ ਲਾ ਸਕਦੇ ਅਤੇ ਪੈਨ ਕਾਰਡ ਜ਼ਰੂਰ ਲਾਉਣਾ, ਕਿਉਂਕਿ ਜਿਹੜੇ ਜਦੋਂ ਹੁਣ ਤੁਹਾਡੇ ਖਾਤੇ ਬਣਨਗੇ ਸੈਲਰੀ ਅਕਾਊਂਟ ਦੇ, ਤਾਂ ਤੁਹਾਡਾ ਪੈਨ ਕਾਰਡ ਹੈ ਜਿਹੜਾ ਉਸ ਦੇ ਨਾਲ ਅਟੈਚ ਹੋਊਗਾ। ਅਤੇ ਬੈਂਕ ਅਕਾਊਂਟ ਦੀ ਕਾਪੀ ਅਤੇ ਬੈਂਕ ਪਾਸਬੁੱਕ, ਮਤਲਬ ਬੈਂਕ ਦੀ ਕਾਪੀ ਹੈ ਜਿਹੜੀ ਉਹ ਲਾਉਣੀ ਹੈ ਤੁਸੀਂ, ਠੀਕ ਹੈ। ਇਹ ਡਾਕੂਮੈਂਟ ਨੇ ਜਿਹੜੇ ਸਾਰੇ ਸੈਲਫ ਅਟੈਸਟਡ ਨੇ ਜਿਹੜੇ ਉਹ ਹੋਣੇ ਚਾਹੀਦੇ ਨੇ ਤੁਹਾਡੇ। ਅਤੇ ਤੁਸੀਂ ਫੋਟੋਆਂ ਵੀ ਜਿਹੜੀ ਆ ਆਪਣੀਆਂ ਨਾਲ ਲੈ ਕੇ ਜਾਣੀਆਂ ਨੇ, ਕਿਉਂਕਿ ਫੋਟੋਆਂ ਵੀ ਜਿਹੜੀ ਤੁਹਾਡੀ ਫਾਈਲ ਦੇ ਵਿੱਚ ਉੱਥੇ ਲੱਗਣਗੀਆਂ ਅਤੇ BPO office ਦੇ ਵਿੱਚੋਂ ਤੁਹਾਨੂੰ ਪੱਤਰ ਨੰਬਰ ਮਿਲੂਗਾ ਅਤੇ ਉਹ ਤੁਹਾਡੀ ਫਾਈਲ ਨੇ ਜਿਹੜੀਆਂ ਉੱਥੇ ਰੱਖ ਲੈਣਗੇ ਅਤੇ ਤੁਹਾਨੂੰ ਪੱਤਰ ਨੰਬਰ ਲਾ ਕੇ ਇੱਕ ਲੈਟਰ ਦੇਣਗੇ, ਜਿਹੜਾ ਤੁਸੀਂ ਸਕੂਲ ਜਦੋਂ ਉਹ ਲੈਟਰ ਲੈ ਕੇ ਤੁਸੀਂ ਸਕੂਲਾਂ ਦੇ ਵਿੱਚ ਜਾਣਾ, ਠੀਕ ਹੈ ਜੀ। ਤਾਂ ਇਹ ਪ੍ਰੋਸੈਸ ਜੀ, ਇਹ ਡਾਕੂਮੈਂਟ ਤੁਸੀਂ ਲੈ ਕੇ ਜਾਣੇ ਨੇ ਆਪਣੇ ਨਾਲ। ਇਹਨਾਂ ਦੀ ਪ੍ਰਿੰਟ ਕਾਪੀ ਤੁਸੀਂ ਸਾਰਿਆਂ ਨੇ ਕਢਵਾ ਕੇ ਲੈ ਕੇ ਜਾਣੀ ਹੈ ਅਤੇ ਸੈਲਫ ਅਟੈਸਟਡ ਹੋਣੀ ਚਾਹੀਦੀ ਹੈ। ਫਾਈਲ ਦੇ ਉੱਪਰ ਤੁਹਾਡਾ ਨਾਮ ਵਗੈਰਾ ਸਾਰਾ ਕੁਛ ਲਿਖਿਆ ਹੋਣਾ ਚਾਹੀਦਾ ਹੈ, ਠੀਕ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ, ਜਿਨ੍ਹਾਂ ਸਾਥੀਆਂ ਨੂੰ ਕੋਈ ਵੀ ਦਿੱਕਤ ਆ ਰਹੀ ਹੈ ਮੈਡੀਕਲ ਕਰਾਉਣ ਦੇ ਵਿੱਚ, ਉਹ ਆਪਣੇ ਆਪਣੇ ਜਿੱਥੇ ਮੈਡੀਕਲ ਹੋਊਗਾ ਤੁਹਾਡਾ ਉੱਥੇ ਜਾ ਕੇ ਪਤਾ ਕਰ ਸਕਦੇ ਨੇ। ਜਲਦੀ ਤੋਂ ਜਲਦੀ ਆਪਣਾ ਮੈਡੀਕਲ ਕਰਵਾ ਕੇ ਤੁਸੀਂ ਆਪਣਾ ਸੁਪਨਾ ਜਿਹੜਾ BPO office ਦੇ ਵਿੱਚ ਜਾ ਕੇ ਪਹਿਲਾਂ ਤਾਂ ਸੁਪਨਾ ਉਹ, ਫਿਰ ਬਾਅਦ ਦੇ ਵਿੱਚ ਸਕੂਲ ਦੇ ਵਿੱਚ ਜਾ ਕੇ ਤੁਸੀਂ ਆਪਣੇ ਪਰਿਵਾਰ ਦਾ ਸੁਪਨਾ ਜਿਹੜਾ ਉਹ ਪੂਰਾ ਕਰੋ, ਠੀਕ ਹੈ ਜੀ। ਤੇ ਇਹ ਵੀਡੀਓ ਜਿਹੜੀ ਆਪਣੇ 5994 ਵਾਲੇ ਸਾਥੀਆਂ ਕੋਲ ਜ਼ਰੂਰ ਪਹੁੰਚਾ ਦਿਓ, ਤਾਂ ਜੋ ਉਹਨਾਂ ਦੀ ਮਦਦ ਜਿਹੜੀ ਹੋ ਸਕੇ, ਕਿਉਂਕਿ ਇਹ BPO office ਦੀ ਫਾਈਲ ਹੈ ਜਿਹੜੀ, ਉਸ ਦੇ ਬਾਰੇ ਬਹੁਤ ਸਾਰੇ ਕਮੈਂਟਸ ਫਾਈਲ ਆ ਰਹੇ ਸੀ, ਤਾਂ ਜੋ ਮੈਂ ਵੀਡੀਓ ਬਣਾਈ ਇਹ ਕਿਸੇ ਦੇ ਕੰਮ ਆ ਸਕੇ। ਤਾਂ ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਇਸ ਚੈਨਲ ਦੇ ਉੱਪਰ ਤੁਹਾਨੂੰ ਹਰ ਇੱਕ ਅਪਡੇਟ ਮਿਲਦੀ ਰਹੂਗੀ, ETT 2364, ETT 5994 ਤੇ ਹੋਰ ਪੰਜਾਬ ਦੀ ਸਾਰੀ ਭਰਤੀਆਂ ਦੇ ਨਾਲ ਰਿਲੇਟਡ। ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।